ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਟੀਚਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਹੈ। ਇਸ ਲਈ ਉਹਨਾਂ ਵੱਲੋਂ ਕਈ ਅਹਿਮ ਕਦਮ ਵੀ ਚੁੱਕੇ ਗਏ। ਇਸੇ ਸਿਲਸਿਲੇ ਤਹਿਤ ਤੈਨਾਤ ਕੀਤਾ ਗਿਆ ਐਂਟੀ ਡਰੋਨ ਸਿਸਟਮ। ਪੰਜਾਬ ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤੈਨਾਤ ਕੀਤਾ ਹੈ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ ਜਿਸ ਕੋਲ ਆਪਣਾ ਐਂਟੀ ਡਰੋਨ ਸਿਸਟਮ ਹੈ। ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦ ਪਾਰੋਂ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਸਰਹੱਦ ਤੇ ਐਂਟੀ ਡਰੋਨ ਸਿਸਟਮ ਤੈਨਾਤ ਕੀਤਾ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਰੱਖੀ ਜਾ ਰਹੀ ਹੈ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰ ਰਿਹਾ ਹੈ। ਸਰਹੱਦ ਪਾਰੋਂ ਆਂਦੇ ਨਸ਼ੇ ਤੇ ਹਥਿਆਰਾਂ ਦੀ ਤਸਕਰੀ ਤੇ ਵੀ ਵੱਡੇ ਪੱਧਰ ਤੇ ਰੋਕ ਲੱਗੀ ਹੈ।
ਅਸੀਂ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ, 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ। ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ, ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ, ਮੈਂ ਹਾਂ ਅਸਲਮ ਨਾਜ਼। ਜ਼ਿਲ੍ਹਾ ਮਲੇਰਕੋਟਲਾ ਦੀ ਪੁਲਿਸ ਵੱਲੋਂ ਇੱਕ ਚੋਰ ਗਿਰੋਹ ਦਾ ਜਿਹੜਾ ਫੜਨ ਦਾ ਦਾਅਵਾ ਕੀਤਾ ਜਾ ਰਿਹਾ। ਅੱਜ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਆਫਿਸ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਕੀ ਕਹਿਣਾ ਹੈ ਐਸਐਸਪੀ ਸਾਹਿਬ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਐਸਐਸਪੀ ਮਲੇਰਕੋਟਲਾ ਜੀ ਦੀ ਅਗਵਾਈ ਵਿੱਚ ਸੀਆਈਏ ਮਾਹੌਰਾਣੇ ਵੱਲੋਂ ਪਰਸੋਂ ਮਿਤੀ 29 ਨੂੰ ਪੰਜ ਦੋਸ਼ੀਆਂ ਸਤਨਾਮ ਸਿੰਘ, ਕੁਲਵਿੰਦਰ ਸਿੰਘ, ਸੁਖਵਿੰਦਰ ਸਿੰਘ, ਜਸਵਿੰਦਰ ਸਿੰਘ ਵਾਸੀ ਆਦਮਵਾਲ, ਸੋਮਾ ਵਾਸੀ ਰਾਏਕੋਟ ਤੇ ਵਿਜੇ ਕੁਮਾਰ ਵਾਸੀ ਅਹਿਮਦਗੜ੍ਹ ਨੂੰ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ। ਤੇ ਇਹ ਜਿਹੜੇ ਹੈਗੇ ਆ, ਇਹ ਟਰਾਂਸਫਾਰਮਰ ਚੋਰੀ ਕਰਨ ਦੇ ਆਦੀ ਸੀਗੇ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਚਾਰ ਮੁਕੱਦਮੇ ਜਿਹੜੇ ਸੰਦੌੜ ਏਰੀਏ ਦੇ ਵਿੱਚ, ਅਹਿਮਦਗੜ੍ਹ ਏਰੀਏ ਦੇ ਵਿੱਚ ਤੇ ਅਮਰਗੜ੍ਹ 'ਚ ਟਰਾਂਸਫਾਰਮਰ ਚੋਰੀ ਹੋਏ ਸੀ, ਉਹ ਸਾਡੇ ਟਰੇਸ ਹੋਏ ਆ। ਤੇ ਘੱਟੋ ਘੱਟ ਇਹਨਾਂ ਨੇ, ਇਹਨਾਂ ਦੇ ਦੱਸਣ ਮੁਤਾਬਕ ਵੀ 50 ਤੋਂ 60 ਟਰਾਂਸਫਾਰਮਰ ਦੀਆਂ ਚੋਰੀਆਂ ਕੀਤੀਆਂ ਆ, ਜਿਹੜੇ ਹਜੇ ਪੁਲਿਸ ਰਿਮਾਂਡ ਦੇ ਵਿੱਚ ਆ ਤੇ ਹੋਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ।
ਸਰ, ਪਹਿਲਾਂ ਵੀ ਇਹਨਾਂ ਦਾ ਪਿਛਲਾ ਰਿਕਾਰਡ ਜਿਹੜੇ ਆਦਮਵਾਲ ਦੇ ਬੰਦੇ ਹੈਗੇ ਨੇ, ਕਾਫੀ ਕ੍ਰਿਮੀਨਲ ਲੱਗਦਾ, ਪਹਿਲਾਂ ਵੀ ਕਈ ਇਹ ਚੋਰੀਆਂ ਵਿੱਚ ਫੜੇ ਗਏ।
ਹਾਂ, ਇਹਨਾਂ ਦੇ ਵਿੱਚੋਂ ਜਿਹੜਾ ਸਤਨਾਮ ਸਿੰਘ ਆ, ਉਹਦੇ ਖਿਲਾਫ ਚਾਰ ਮੁਕੱਦਮੇ ਆ ਤੇ ਜਿਹੜਾ ਇੱਕ ਹੈਗਾ ਆ ਜਸਵਿੰਦਰ ਸਿੰਘ ਜੋ ਉਹਦੇ ਖਿਲਾਫ ਇੱਕ ਮੁਕੱਦਮਾ ਆ।
ਲੱਗਦਾ ਚੋਰੀ ਦੀਆਂ ਵਾਰਦਾਤਾਂ ਤੋਂ ਜਿਹੜਾ ਹੈਗਾ।
ਹਾਂ, ਇਹ ਗਰੋਹ ਫੜਨ ਨਾਲ ਸਾਨੂੰ ਪੂਰੀ ਉਮੀਦ ਆ ਵੀ ਜਿਹੜੇ ਇਹ ਟਰਾਂਸਫਾਰਮਰ ਚੋਰੀ ਹੋ ਰਹੇ ਸੀ, ਉਹਨਾਂ ਦੇ ਵਿੱਚ ਠੱਲ ਪਵੇਗੀ।
ਕਿੱਥੇ ਵੇਚਦੇ ਸੀ ਸਰ ਇਹ ਸਮਾਨ?
ਇਹ ਹਜੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੋਇਆ ਆ ਤੇ ਕੁਛ ਉਹ ਹਜੇ ਰੇਡ ਵਗੈਰਾ ਉੱਥੇ ਚੱਲ ਰਹੇ, ਇਸ ਕਰਕੇ ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਕੋਈ ਨਸ਼ੇ ਵਗੈਰਾ ਵੀ ਕਰਦੇ ਸੀ ਇਹ?
ਹਾਂ, ਇਹਨਾਂ ਦੇ ਵਿੱਚ ਇਹ ਨਸ਼ੇ ਕਰਨ ਦੇ ਹੈਗੇ ਸੀਗੇ, ਆਦੀ ਸੀਗੇ ਇਹ।
ਸਰ, ਵੈਪਨ ਜਾਂ ਕੁਝ?
ਹਾਂ, ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਤਲਵਾਰ, ਇੱਕ ਛੁਰੀ, ਇੱਕ ਗੰਡਾਸੀ, ਇੱਕ ਬੇਸਬਾਲ ਬਰਾਮਦ ਕੀਤਾ ਗਿਆ।
ਸਰ, ਵਹੀਕਲ?
ਨਹੀਂ, ਵਹੀਕਲ ਕੋਈ ਨਹੀਂ ਬਰਾਮਦ ਹੋਇਆ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ? ਕਿੰਨੇ ਕੁ ਸਾਲ ਤੋਂ ਕਰਦੇ ਨੇ?
ਇਹ ਉਮਰ ਜਿੱਦਾਂ ਇਹ ਜੋਜੋ ਦੀ ਤੇ ਉਮਰ 22 23 ਕੁ ਸਾਲ ਆ, 22 23 ਤੋਂ ਲੈ ਕੇ 35 ਕੁ ਦੇ ਵਿੱਚ ਆ ਇਹ ਚਾਰੇ ਪੰਜ ਛੇ ਵਈ।
ਇਹਨਾਂ ਦੇ ਸਰ ਗਰੋਹ ਦੇ ਮੈਂਬਰ ਹੋਰ ਵੀ ਇਹਨਾਂ ਦੇ ਵਿੱਚ ਸ਼ਾਮਲ ਨਾਲ ਹੈਗੇ ਨੇ?
ਹਜੇ ਰਿਮਾਂਡ 'ਚ ਹੈ ਜੀ, ਬਾਕੀ ਤੇ ਪੁੱਛਗਿੱਛ ਚੱਲ ਰਹੀ ਹੈ ਜੀ।
ਕਿਉਂਕਿ ਇਸ ਏਰੀਏ ਦੇ ਵਿੱਚ ਕਾਫੀ ਜਿਹੜਾ ਹੈਗਾ ਆਨੰਦਵਾਲ ਰੋਡ ਤੇ ਲਾ ਲਓ ਆਪਾਂ, ਨਾਲ ਦੇ ਵਿੱਚ ਕਾਫੀ ਮੋਬਾਈਲਾਂ ਦੀ ਲੁੱਟ ਖੋਹ ਕੀਤੀ ਜਾਂਦੀ ਆ ਰਾਤ ਦੇ ਸਮੇਂ।
ਹਾਂ, ਕਰ ਰਹੇ ਹਾਂ ਜੀ, ਪੁੱਛਗਿੱਛ ਚੱਲ ਰਹੀ ਹੈ, ਪੁਲਿਸ ਰਿਮਾਂਡ 'ਚ ਹੀ ਹੈ ਹਜੇ ਸਾਡੇ ਕੋਲ ਇਹ, ਪੁੱਛਗਿੱਛ ਕਰ ਰਹੇ ਹਾਂ, ਉਮੀਦ ਆ ਵੀ ਹੋਰ ਵੀ ਇਹ ਟਰੇਸ ਹੋਣਗੇ।
ਮਲੇਰਕੋਟਲਾ ਤੋਂ ਕਿਮੀ ਅਰੋੜਾ ਦੇ ਨਾਲ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਅਸਲਮ ਨਾਜ਼। ਜ਼ਿਲ੍ਹਾ ਮਲੇਰਕੋਟਲਾ ਦੀ ਪੁਲਿਸ ਵੱਲੋਂ ਇੱਕ ਚੋਰ ਗਿਰੋਹ ਦਾ ਜਿਹੜਾ ਫੜਨ ਦਾ ਦਾਅਵਾ ਕੀਤਾ ਜਾ ਰਿਹਾ। ਅੱਜ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਆਫਿਸ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਕੀ ਕਹਿਣਾ ਹੈ ਐਸਐਸਪੀ ਸਾਹਿਬ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਐਸਐਸਪੀ ਮਲੇਰਕੋਟਲਾ ਜੀ ਦੀ ਅਗਵਾਈ ਵਿੱਚ
ਸਰ, ਇੱਧਰ ਨੂੰ ਮਾੜਾ ਜਿਹਾ।
ਸੀਆਈਏ ਮਾਹੌਰਾਣੇ ਵੱਲੋਂ ਪਰਸੋਂ ਮਿਤੀ 29 ਨੂੰ ਪੰਜ ਦੋਸ਼ੀਆਂ ਸਤਨਾਮ ਸਿੰਘ, ਕੁਲਵਿੰਦਰ ਸਿੰਘ, ਸੁਖਵਿੰਦਰ ਸਿੰਘ, ਜਸਵਿੰਦਰ ਸਿੰਘ ਵਾਸੀ ਆਦਮਵਾਲ, ਸੋਮਾ ਵਾਸੀ ਰਾਏਕੋਟ ਤੇ ਵਿਜੇ ਕੁਮਾਰ ਵਾਸੀ ਅਹਿਮਦਗੜ੍ਹ ਨੂੰ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ। ਤੇ ਇਹ ਜਿਹੜੇ ਹੈਗੇ ਆ, ਇਹ ਟਰਾਂਸਫਾਰਮਰ ਚੋਰੀ ਕਰਨ ਦੇ ਆਦੀ ਸੀਗੇ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਚਾਰ ਮੁਕੱਦਮੇ ਜਿਹੜੇ ਸੰਦੌੜ ਏਰੀਏ ਦੇ ਵਿੱਚ, ਅਹਿਮਦਗੜ੍ਹ ਏਰੀਏ ਦੇ ਵਿੱਚ ਤੇ ਅਮਰਗੜ੍ਹ 'ਚ ਟਰਾਂਸਫਾਰਮਰ ਚੋਰੀ ਹੋਏ ਸੀ, ਉਹ ਸਾਡੇ ਟਰੇਸ ਹੋਏ ਆ। ਤੇ ਘੱਟੋ ਘੱਟ ਇਹਨਾਂ ਨੇ, ਇਹਨਾਂ ਦੇ ਦੱਸਣ ਮੁਤਾਬਕ ਵੀ 50 ਤੋਂ 60 ਟਰਾਂਸਫਾਰਮਰ ਦੀਆਂ ਚੋਰੀਆਂ ਕੀਤੀਆਂ ਆ, ਜਿਹੜੇ ਹਜੇ ਪੁਲਿਸ ਰਿਮਾਂਡ ਦੇ ਵਿੱਚ ਆ ਤੇ ਹੋਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ।
ਸਰ, ਪਹਿਲਾਂ ਵੀ ਇਹਨਾਂ ਦਾ ਪਿਛਲਾ ਰਿਕਾਰਡ ਜਿਹੜੇ ਆਨੰਦਪਾਲ ਦੇ ਉੱਤੇ ਹੈਗੇ ਨੇ, ਕਾਫੀ ਕ੍ਰਿਮੀਨਲ ਲੱਗਦਾ, ਪਹਿਲਾਂ ਵੀ ਕਈ ਇਹ ਚੋਰੀਆਂ ਵਿੱਚ ਫੜੇ ਗਏ।
ਹਾਂ, ਇਹਨਾਂ ਦੇ ਵਿੱਚੋਂ ਜਿਹੜਾ ਸਤਨਾਮ ਸਿੰਘ ਆ, ਉਹਦੇ ਖਿਲਾਫ ਚਾਰ ਮੁਕੱਦਮੇ ਆ ਤੇ ਜਿਹੜਾ ਇੱਕ ਹੈਗਾ ਆ ਜਸਵਿੰਦਰ ਸਿੰਘ ਜੋਜੋ, ਉਹਦੇ ਖਿਲਾਫ ਇੱਕ ਮੁਕੱਦਮਾ ਆ।
ਲੱਗਦਾ ਚੋਰੀ ਦੀਆਂ ਵਾਰਦਾਤਾਂ ਤੋਂ ਹੁਣ ਜਿਹੜਾ ਹੈਗਾ ਠੱਲ
ਹਾਂ, ਇਹ ਗਰੋਹ ਫੜਨ ਨਾਲ ਸਾਨੂੰ ਪੂਰੀ ਉਮੀਦ ਆ ਵੀ ਜਿਹੜੇ ਇਹ ਟਰਾਂਸਫਾਰਮਰ ਚੋਰੀ ਹੋ ਰਹੇ ਸੀ, ਉਹਨਾਂ ਦੇ ਵਿੱਚ ਠੱਲ ਪਵੇਗੀ।
ਕਿੱਥੇ ਵੇਚਦੇ ਸੀ ਸਰ ਇਹ ਸਮਾਨ?
ਇਹ ਹਜੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੋਇਆ ਆ ਤੇ ਕੁਛ ਉਹ ਹਜੇ ਰੇਡ ਵਗੈਰਾ ਉੱਥੇ ਚੱਲ ਰਹੇ, ਇਸ ਕਰਕੇ ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਕੋਈ ਨਸ਼ੇ ਵਗੈਰਾ ਵੀ ਕਰਦੇ ਸੀ ਇਹ?
ਹਾਂ, ਇਹਨਾਂ ਦੇ ਵਿੱਚ ਇਹ ਨਸ਼ੇ ਕਰਨ ਦੇ ਹੈਗੇ ਸੀਗੇ, ਆਦੀ ਸੀਗੇ ਇਹ।
ਸਰ, ਵੈਪਨ ਜਾਂ ਕੁਝ?
ਹਾਂ, ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਤਲਵਾਰ, ਇੱਕ ਛੁਰੀ, ਇੱਕ ਗੰਡਾਸੀ, ਇੱਕ ਬੇਸਬਾਲ ਬਰਾਮਦ ਕੀਤਾ ਗਿਆ।
ਸਰ, ਵਹੀਕਲ?
ਨਹੀਂ, ਵਹੀਕਲ ਕੋਈ ਨਹੀਂ ਬਰਾਮਦ ਹੋਇਆ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ? ਕਿੰਨੇ ਕੁ ਸਾਲ ਤੋਂ ਕਰਦੇ ਨੇ?
ਇਹ ਉਮਰ ਜਿੱਦਾਂ ਇਹ ਜੋਜੋ ਦੀ ਤੇ ਉਮਰ 22 23 ਕੁ ਸਾਲ ਆ, 22 23 ਤੋਂ ਲੈ ਕੇ 35 ਕੁ ਦੇ ਵਿੱਚ ਆ ਇਹ ਚਾਰੇ ਪੰਜ ਛੇ ਵਈ।
ਇਹਨਾਂ ਦੇ ਸਰ ਗਰੋਹ ਦੇ ਮੈਂਬਰ ਹੋਰ ਵੀ ਇਹਨਾਂ ਦੇ ਵਿੱਚ ਸ਼ਾਮਲ ਨਾਲ ਹੈਗੇ ਨੇ?
ਹਜੇ ਰਿਮਾਂਡ 'ਚ ਹੈ ਜੀ, ਬਾਕੀ ਤੇ ਪੁੱਛਗਿੱਛ ਚੱਲ ਰਹੀ ਹੈ ਜੀ।
ਕਿਉਂਕਿ ਇਸ ਏਰੀਏ ਦੇ ਵਿੱਚ ਕਾਫੀ ਜਿਹੜਾ ਹੈਗਾ ਆਨੰਦਵਾਲ ਰੋਡ ਤੇ ਲਾ ਲਓ ਆਪਾਂ ਨਾਲ ਦੇ ਵਿੱਚ ਕਾਫੀ ਮੋਬਾਈਲਾਂ ਦੀ ਲੁੱਟ ਖੋਹ ਕੀਤੀ ਜਾਂਦੀ ਆ ਰਾਤ ਦੇ ਸਮੇਂ।
ਹਾਂ, ਕਰ ਰਹੇ ਹਾਂ ਜੀ, ਪੁੱਛਗਿੱਛ ਚੱਲ ਰਹੀ ਹੈ, ਪੁਲਿਸ ਰਿਮਾਂਡ 'ਚ ਹੀ ਹੈ ਹਜੇ ਸਾਡੇ ਕੋਲ ਇਹ, ਪੁੱਛਗਿੱਛ ਕਰ ਰਹੇ ਹਾਂ। ਉਮੀਦ ਆ ਵੀ ਹੋਰ ਵੀ ਇਹ ਟਰੇਸ ਹੋਣਗੇ।
ਮਲੇਰਕੋਟਲਾ ਤੋਂ ਕਿਮੀ ਅਰੋੜਾ ਦੇ ਨਾਲ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਅਸਲਮ ਨਾਜ਼। ਜ਼ਿਲ੍ਹਾ ਮਲੇਰਕੋਟਲਾ ਦੀ ਪੁਲਿਸ ਵੱਲੋਂ ਇੱਕ ਚੋਰ ਗਿਰੋਹ ਦਾ ਜਿਹੜਾ ਫੜਨ ਦਾ ਦਾਅਵਾ ਕੀਤਾ ਜਾ ਰਿਹਾ। ਅੱਜ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਆਫਿਸ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਕੀ ਕਹਿਣਾ ਹੈ ਐਸਪੀ ਸਾਹਿਬ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਐਸਐਸਪੀ ਮਲੇਰਕੋਟਲਾ ਜੀ ਦੀ ਅਗਵਾਈ ਵਿੱਚ
ਸਰ, ਇੱਧਰ ਨੂੰ ਮਾੜਾ ਜਿਹਾ।
ਸੀਆਈਏ ਮਾਹੌਰਾਣੇ ਵੱਲੋਂ ਪਰਸੋਂ ਮਿਤੀ 29 ਨੂੰ ਪੰਜ ਦੋਸ਼ੀਆਂ ਸਤਨਾਮ ਸਿੰਘ, ਕੁਲਵਿੰਦਰ ਸਿੰਘ, ਸੁਖਵਿੰਦਰ ਸਿੰਘ, ਜਸਵਿੰਦਰ ਸਿੰਘ ਵਾਸੀ ਆਦਮਵਾਲ, ਸੋਮਾ ਵਾਸੀ ਰਾਏਕੋਟ ਤੇ ਵਿਜੇ ਕੁਮਾਰ ਵਾਸੀ ਅਹਿਮਦਗੜ੍ਹ ਨੂੰ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ। ਤੇ ਇਹ ਜਿਹੜੇ ਹੈਗੇ ਆ, ਇਹ ਟਰਾਂਸਫਾਰਮਰ ਚੋਰੀ ਕਰਨ ਦੇ ਆਦੀ ਸੀਗੇ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਚਾਰ ਮੁਕੱਦਮੇ ਜਿਹੜੇ ਸੰਦੌੜ ਏਰੀਏ ਦੇ ਵਿੱਚ, ਅਹਿਮਦਗੜ੍ਹ ਏਰੀਏ ਦੇ ਵਿੱਚ ਤੇ ਅਮਰਗੜ੍ਹ 'ਚ ਟਰਾਂਸਫਾਰਮਰ ਚੋਰੀ ਹੋਏ ਸੀ, ਉਹ ਸਾਡੇ ਟਰੇਸ ਹੋਏ ਆ। ਤੇ ਘੱਟੋ ਘੱਟ ਇਹਨਾਂ ਨੇ, ਇਹਨਾਂ ਦੇ ਦੱਸਣ ਮੁਤਾਬਕ ਵੀ 50 ਤੋਂ 60 ਟਰਾਂਸਫਾਰਮਰ ਦੀਆਂ ਚੋਰੀਆਂ ਕੀਤੀਆਂ ਆ, ਜਿਹੜੇ ਹਜੇ ਪੁਲਿਸ ਰਿਮਾਂਡ ਦੇ ਵਿੱਚ ਆ ਤੇ ਹੋਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ
ਸਰ, ਪਹਿਲਾਂ ਵੀ ਇਹਨਾਂ ਦਾ ਪਿਛਲਾ ਰਿਕਾਰਡ ਜਿਹੜੇ ਆਨੰਦਵਾਲ ਦੇ ਉੱਤੇ ਹੈਗੇ ਨੇ, ਕਾਫੀ ਕ੍ਰਿਮੀਨਲ ਲੱਗਦਾ, ਪਹਿਲਾਂ ਵੀ ਕਈ ਹੀ ਚੋਰੀਆਂ ਵਿੱਚ ਫੜੇ ਗਏ।
ਆ। ਇਹਨਾਂ ਦੇ ਵਿੱਚੋਂ ਜਿਹੜਾ ਸਤਨਾਮ ਸਿੰਘ ਆ, ਉਹਦੇ ਖਿਲਾਫ ਚਾਰ ਮੁਕੱਦਮੇ ਆ ਤੇ ਜਿਹੜਾ ਇੱਕ ਹੈਗਾ ਆ ਜਸਵਿੰਦਰ ਸਿੰਘ ਜੋਜੋ, ਉਹਦੇ ਖਿਲਾਫ ਇੱਕ ਮੁਕੱਦਮਾ ਆ।
ਲੱਗਦਾ ਚੋਰੀ ਦੀਆਂ ਵਾਰਦਾਤਾਂ 'ਚ ਹੁਣ ਜਿਹੜੇ ਹੈਗਾ ਠੱਲ
ਹਾਂ, ਇਹ ਗਰੋਹ ਫੜਨ ਨਾਲ ਸਾਨੂੰ ਪੂਰੀ ਉਮੀਦ ਆ ਵੀ ਜਿਹੜੇ ਇਹ ਟਰਾਂਸਫਾਰਮਰ ਚੋਰੀ ਹੋ ਰਹੇ ਸੀ, ਉਹਨਾਂ ਦੇ ਵਿੱਚ ਠੱਲ ਪਵੇਗੀ।
ਕਿੱਥੇ ਵੇਚਦੇ ਸੀ ਸਰ ਇਹ ਸਮਾਨ?
ਇਹ ਹਜੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੋਇਆ ਆ ਤੇ ਕੁਛ ਉਹ ਹਜੇ ਰੇਡ ਵਗੈਰਾ ਉੱਥੇ ਚੱਲ ਰਹੇ, ਇਸ ਕਰਕੇ ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਕੋਈ ਨਸ਼ੇ ਵਗੈਰਾ ਵੀ ਕਰਦੇ ਸੀ ਇਹ ਜੀ?
ਹਾਂ, ਇਹਨਾਂ ਦੇ ਵਿੱਚ ਇਹ ਨਸ਼ੇ ਕਰਨ ਦੇ ਹੈਗੇ ਸੀਗੇ, ਆਦੀ ਸੀਗੇ ਇਹ।
ਕੋਈ ਸਰ ਵੈਪਨ ਜਾਂ ਕੁਝ?
ਹਾਂ, ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਤਲਵਾਰ, ਇੱਕ ਛੁਰੀ, ਇੱਕ ਗੰਡਾਸੀ, ਇੱਕ ਬੇਸਬਾਲ ਬਰਾਮਦ ਕੀਤਾ ਗਿਆ।
ਸਰ, ਵਹੀਕਲ?
ਨਹੀਂ, ਵਹੀਕਲ ਕੋਈ ਨਹੀਂ ਬਰਾਮਦ ਹੋਇਆ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ? ਕਿੰਨੇ ਕੁ ਸਾਲ ਤੋਂ ਕਰਦੇ ਨੇ?
ਇਹ ਉਮਰ ਜਿੱਦਾਂ ਇਹ ਜੋਜੋ ਦੀ ਤੇ ਉਮਰ 22 23 ਕੁ ਸਾਲ ਆ, 22 23 ਤੋਂ ਲੈ ਕੇ 35 ਕੁ ਦੇ ਵਿੱਚ ਆ ਇਹ ਚਾਰੇ ਪੰਜ ਛੇ ਵਈ।
ਇਹਨਾਂ ਦੇ ਸਰ ਗਰੋਹ ਦੇ ਮੈਂਬਰ ਹੋਰ ਵੀ ਇਹਨਾਂ ਦੇ ਵਿੱਚ ਸ਼ਾਮਲ ਨਾਲ ਹੈਗੇ ਨੇ?
ਹਜੇ ਰਿਮਾਂਡ 'ਚ ਹੈ ਜੀ, ਬਾਕੀ ਤੇ ਪੁੱਛਗਿੱਛ ਚੱਲ ਰਹੀ ਹੈ ਜੀ।
ਕਿਉਂਕਿ ਇਸ ਏਰੀਏ ਦੇ ਵਿੱਚ ਕਾਫੀ ਜਿਹੜਾ ਹੈਗਾ ਆਨੰਦਵਾਲ ਰੋਡ ਤੇ ਲਾ ਲਓ ਆਪਾਂ ਨਾਲ ਦੇ ਵਿੱਚ ਕਾਫੀ ਮੋਬਾਈਲਾਂ ਦੀ ਲੁੱਟ ਖੋਹ ਕੀਤੀ ਜਾਂਦੀ ਆ ਰਾਤ ਦੇ ਸਮੇਂ।
ਹਾਂ, ਕਰ ਰਹੇ ਹਾਂ ਜੀ, ਪੁੱਛਗਿੱਛ ਚੱਲ ਰਿਹਾ, ਪੁਲਿਸ ਰਿਮਾਂਡ 'ਚ ਹੀ ਆ ਜੇ ਸਾਡੇ ਕੋਲ ਇਹ, ਪੁੱਛਗਿੱਛ ਕਰ ਰਹੇ ਹਾਂ। ਉਮੀਦ ਆ ਵੀ ਹੋਰ ਵੀ ਇਹ ਟਰੇਸ ਹੋਣਗੇ।
ਮਲੇਰਕੋਟਲਾ ਤੋਂ ਕਿਮੀ ਅਰੋੜਾ ਦੇ ਨਾਲ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ, ਮੈਂ ਹਾਂ ਅਸਲਮ ਨਾਜ਼। ਜ਼ਿਲ੍ਹਾ ਮਲੇਰਕੋਟਲਾ ਦੀ ਪੁਲਿਸ ਵੱਲੋਂ ਇੱਕ ਚੋਰ ਗਿਰੋਹ ਦਾ ਜਿਹੜਾ ਫੜਨ ਦਾ ਦਾਅਵਾ ਕੀਤਾ ਜਾ ਰਿਹਾ। ਅੱਜ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਆਫਿਸ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਕੀ ਕਹਿਣਾ ਹੈ ਐਸਐਸਪੀ ਸਾਹਿਬ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਐਸਐਸਪੀ ਮਲੇਰਕੋਟਲਾ ਜੀ ਦੀ ਅਗਵਾਈ ਵਿੱਚ
ਸਰ, ਇੱਧਰ ਨੂੰ ਮਾੜਾ ਜਿਹਾ।
ਸੀਆਈਏ ਮਾਹੌਰਾਣੇ ਵੱਲੋਂ ਪਰਸੋਂ ਮਿਤੀ 29 ਨੂੰ ਪੰਜ ਦੋਸ਼ੀਆਂ ਸਤਨਾਮ ਸਿੰਘ, ਕੁਲਵਿੰਦਰ ਸਿੰਘ, ਸੁਖਵਿੰਦਰ ਸਿੰਘ, ਜਸਵਿੰਦਰ ਸਿੰਘ ਵਾਸੀ ਆਦਮਵਾਲ, ਸੋਮਾ ਵਾਸੀ ਰਾਏਕੋਟ ਤੇ ਵਿਜੇ ਕੁਮਾਰ ਵਾਸੀ ਅਹਿਮਦਗੜ੍ਹ ਨੂੰ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ। ਤੇ ਇਹ ਜਿਹੜੇ ਹੈਗੇ ਆ, ਇਹ ਟਰਾਂਸਫਾਰਮਰ ਚੋਰੀ ਕਰਨ ਦੇ ਆਦੀ ਸੀਗੇ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਚਾਰ ਮੁਕੱਦਮੇ ਜਿਹੜੇ ਸੰਦੌੜ ਏਰੀਏ ਦੇ ਵਿੱਚ, ਅਹਿਮਦਗੜ੍ਹ ਏਰੀਏ ਦੇ ਵਿੱਚ ਤੇ ਅਮਰਗੜ੍ਹ 'ਚ ਟਰਾਂਸਫਾਰਮਰ ਚੋਰੀ ਹੋਏ ਸੀ, ਉਹ ਸਾਡੇ ਟਰੇਸ ਹੋਏ ਆ। ਤੇ ਘੱਟੋ ਘੱਟ ਇਹਨਾਂ ਨੇ, ਇਹਨਾਂ ਦੇ ਦੱਸਣ ਮੁਤਾਬਕ ਵੀ 50 ਤੋਂ 60 ਟਰਾਂਸਫਾਰਮਰ ਦੀਆਂ ਚੋਰੀਆਂ ਕੀਤੀਆਂ ਆ, ਜਿਹੜੇ ਹਜੇ ਪੁਲਿਸ ਰਿਮਾਂਡ ਦੇ ਵਿੱਚ ਆ ਤੇ ਹੋਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਪਹਿਲਾਂ ਵੀ ਇਹਨਾਂ ਦਾ ਪਿਛਲਾ ਰਿਕਾਰਡ ਜਿਹੜੇ ਆਦਮਵਾਲ ਦੇ ਹੈਗੇ ਨੇ, ਕਾਫੀ ਕ੍ਰਿਮੀਨਲ ਲੱਗਦਾ, ਪਹਿਲਾਂ ਵੀ ਕਈ ਇਹ ਚੋਰੀਆਂ ਵਿੱਚ ਫੜੇ ਗਏ।
ਹਾਂ, ਇਹਨਾਂ ਦੇ ਵਿੱਚੋਂ ਜਿਹੜਾ ਸਤਨਾਮ ਸਿੰਘ ਆ, ਉਹਦੇ ਖਿਲਾਫ ਚਾਰ ਮੁਕੱਦਮੇ ਆ ਤੇ ਜਿਹੜਾ ਇੱਕ ਹੈਗਾ ਆ ਜਸਵਿੰਦਰ ਸਿੰਘ ਜੋਜੋ, ਉਹਦੇ ਖਿਲਾਫ ਇੱਕ ਮੁਕੱਦਮਾ ਆ।
ਲੱਗਦਾ ਚੋਰੀ ਦੀਆਂ ਵਾਰਦਾਤਾਂ ਤੋਂ ਹੁਣ ਜਿਹੜਾ ਹੈਗਾ ਠੱਲ।
ਹਾਂ, ਇਹ ਗਰੋਹ ਫੜਨ ਨਾਲ ਸਾਨੂੰ ਪੂਰੀ ਉਮੀਦ ਆ ਵੀ ਜਿਹੜੇ ਇਹ ਟਰਾਂਸਫਾਰਮਰ ਚੋਰੀ ਹੋ ਰਹੇ ਸੀ, ਉਹਨਾਂ ਦੇ ਵਿੱਚ ਠੱਲ ਪਵੇਗੀ।
ਕਿੱਥੇ ਵੇਚਦੇ ਸੀ ਸਰ ਇਹ ਸਮਾਨ?
ਇਹ ਹਜੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੋਇਆ ਆ ਤੇ ਕੁਛ ਉਹ ਹਜੇ ਰੇਡ ਵਗੈਰਾ ਉੱਥੇ ਚੱਲ ਰਹੇ, ਇਸ ਕਰਕੇ ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਕੋਈ ਨਸ਼ੇ ਵਗੈਰਾ ਵੀ ਕਰਦੇ ਸੀ ਇਹ?
ਹਾਂ, ਇਹਨਾਂ ਦੇ ਵਿੱਚ ਇਹ ਨਸ਼ੇ ਕਰਨ ਦੇ ਹੈਗੇ ਸੀਗੇ, ਆਦੀ ਸੀਗੇ ਇਹ।
ਸਰ, ਵੈਪਨ ਜਾਂ ਕੁਝ?
ਹਾਂ, ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਤਲਵਾਰ, ਇੱਕ ਛੁਰੀ, ਇੱਕ ਗੰਡਾਸੀ, ਇੱਕ ਬੇਸਬਾਲ ਬਰਾਮਦ ਕੀਤਾ ਗਿਆ।
ਸਰ, ਵਹੀਕਲ?
ਨਹੀਂ, ਵਹੀਕਲ ਕੋਈ ਨਹੀਂ ਬਰਾਮਦ ਹੋਇਆ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ? ਕਿੰਨੇ ਕੁ ਸਾਲ ਤੋਂ ਕਰਦੇ ਨੇ?
ਇਹ ਉਮਰ ਜਿੱਦਾਂ ਇਹ ਜੋਜੋ ਦੀ ਤੇ ਉਮਰ 22-23 ਕੁ ਸਾਲ ਆ, 22-23 ਤੋਂ ਲੈ ਕੇ 35 ਕੁ ਦੇ ਵਿੱਚ ਆ ਇਹ ਚਾਰੇ, ਪੰਜ ਛੇ ਵਈ।
ਇਹਨਾਂ ਦੇ ਸਰ ਗਰੋਹ ਦੇ ਮੈਂਬਰ ਹੋਰ ਵੀ ਇਹਨਾਂ ਦੇ ਵਿੱਚ ਸ਼ਾਮਲ ਨਾਲ ਹੈਗੇ ਨੇ?
ਹਜੇ ਰਿਮਾਂਡ 'ਚ ਹੈ ਜੀ, ਬਾਕੀ ਤੇ ਪੁੱਛਗਿੱਛ ਚੱਲ ਰਹੀ ਹੈ ਜੀ।
ਕਿਉਂਕਿ ਇਸ ਏਰੀਏ ਦੇ ਵਿੱਚ ਕਾਫੀ ਜਿਹੜਾ ਹੈਗਾ ਆਨੰਦਵਾਲ ਰੋਡ ਤੇ ਲਾ ਲਓ ਆਪਾਂ, ਨਾਲ ਦੇ ਵਿੱਚ ਕਾਫੀ ਮੋਬਾਈਲਾਂ ਦੀ ਲੁੱਟ ਖੋਹ ਕੀਤੀ ਜਾਂਦੀ ਆ ਰਾਤ ਦੇ ਸਮੇਂ।
ਹਾਂ, ਕਰ ਰਹੇ ਹਾਂ ਜੀ, ਪੁੱਛਗਿੱਛ ਚੱਲ ਰਿਹਾ, ਪੁਲਿਸ ਰਿਮਾਂਡ 'ਚ ਹੀ ਆ ਹਜੇ ਸਾਡੇ ਕੋਲ ਇਹ, ਪੁੱਛਗਿੱਛ ਕਰ ਰਹੇ ਹਾਂ। ਉਮੀਦ ਆ ਵੀ ਹੋਰ ਵੀ ਇਹ ਟਰੇਸ ਹੋਣਗੇ।
ਮਲੇਰਕੋਟਲਾ ਤੋਂ ਕਿਮੀ ਅਰੋੜਾ ਦੇ ਨਾਲ ਅਸਲਮ ਨਾਜ਼।